ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਗਏ ਨੂੰ ਤਕਰੀਬਨ 2 ਮਹੀਨੇ ਹੋਣ ਵਾਲੇ ਆ ਤੇ ਹੁਣ ਆਪਾਂ ਸਾਰਿਆਂ ਨੂੰ ਪਤਾ ਉਸ ਦੀ ਫਿਲਮ ਜੋ ਯਮਲਾ, ਉਹ ਰਿਲੀਜ਼ ਹੋਣ ਵਾਲੀ ਆ ਕੱਲ੍ਹ। ਪਰ ਅੱਜ ਉਹ ਸਿਨੇਮੇ ਘਰਾਂ ਵਿੱਚ ਸਿਰਫ ਖਾਸ-ਖਾਸ ਲੋਕਾਂ ਨੂੰ ਦਿਖਾਈ ਗਈ, ਜੋ ਉਸਦੇ ਘਰ ਦੇ ਮੈਂਬਰ ਸੀ ਤੇ ਬਾਕੀ ਜੋ ਕਲਾਕਾਰ ਸੀ, ਜੋ ਉਸਦੇ ਹੁਣ ਤਾਂ ਕੋਈ ਦੋਸਤ ਨਹੀਂ ਕਹਿ ਸਕਦੇ, ਉਹਨਾਂ ਨੂੰ ਵੀ ਆਪਾਂ ਪਰਿਵਾਰ ਦੇ ਮੈਂਬਰ ਹੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੇ ਦੋਸਤੀ ਤੋਂ ਵੀ ਵੱਧ ਉਸ ਨੂੰ ਭਰਾ ਮੰਨਿਆ ਤੇ ਦੂਜੇ ਭਰਾਵਾਂ ਨੇ ਵੀ ਆਪਣਾ ਸਾਥ ਪੂਰਾ ਨਿਭਾਇਆ, ਆਪਣਾ ਫਰਜ਼ ਉਹ ਕਦੇ ਨਹੀਂ ਪਿੱਛੇ ਹਟੇ ਆਪਣੇ ਫਰਜ਼ ਤੋਂ, ਨਾ ਹੀ ਪਹਿਲੇ ਦਿਨ ਤੋਂ ਤੇ ਨਾ ਹੀ ਹੁਣ ਜਦੋਂ ਉਸਦੇ ਫਿਲਮ ਦੀ ਪ੍ਰਮੋਸ਼ਨ ਕਰਨੀ ਸੀ ਤਾਂ ਸਾਰੇ ਕਲਾਕਾਰ ਆਪਣਾ ਕੰਮਕਾਰ ਛੱਡ ਕੇ, ਕਿਉਂਕਿ ਆਪਾਂ ਵੇਖਿਆ ਇਹ ਕਈ ਜਦੋਂ ਸ਼ੋਅ ਕਰਦੇ ਆ ਤਾਂ ਕਈ ਲੱਖਾਂ ਰੁਪਈਏ ਚਾਰਜ ਕਰਦੇ ਆ ਇੱਕ ਦਿਨ ਦੇ, ਪਰ ਇਹਨਾਂ ਨੇ ਆਪਣਾ ਉਹ ਸਾਰੇ ਪ੍ਰੋਗਰਾਮ ਛੱਡ ਕੇ ਇਹ ਫਿਲਮ ਦੀ ਪ੍ਰਮੋਸ਼ਨ ਤੇ ਲੱਗ ਗਏ ਸੀ ਕਿ ਇਹਨਾਂ ਨੂੰ ਰਾਜਵੀਰ ਨਾਲ ਬੜਾ ਪਿਆਰ ਸੀ, ਪਰਿਵਾਰਕ ਮੈਂਬਰ ਹੋਣ ਕਾਰਨ, ਕਿਉਂਕਿ ਹੁਣ ਆਪਾਂ ਇਸ ਨੂੰ ਪਰਿਵਾਰਕ ਮੈਂਬਰ ਹੀ ਕਹਿ ਸਕਦੇ ਹਾਂ ਕਲਾਕਾਰਾਂ ਦੇ, ਕਿਉਂਕਿ ਜਿੰਨੇ ਕਲਾਕਾਰ ਆਏ ਸਾਰੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਜੋ ਇਹਨਾਂ ਨੇ ਸਾਥ ਦਿੱਤਾ, ਸਾਥ ਨਿਭਾਇਆ ਤੇ ਜੋ ਨਾਲ ਰਹੇ ਹਸਪਤਾਲ ਦੇ ਵਿੱਚ ਵੀ, ਦੋਸਤੀ ਤੋਂ ਉੱਪਰ ਉੱਠ ਕੇ ਇਹਨਾਂ ਨੇ ਆਪਣਾ ਫਰਜ਼ ਨਿਭਾਇਆ। ਹੁਣ ਅੱਜ ਜਦੋਂ ਇਹ ਫਿਲਮ ਵੇਖਦੇ ਸੀ ਸਾਰੇ, ਕਿਉਂਕਿ ਸਾਰੇ ਹਾਲ ਦੇ ਵਿੱਚ ਮੌਜੂਦ ਸੀ, ਤਾਂ ਪਰਿਵਾਰ, ਬੇਟੀ ਵੀ ਉੱਥੇ ਮੌਜੂਦ ਸੀ। ਆਪਾਂ ਵੇਖਿਆ ਪਹਿਲਾਂ ਵੀ ਜਦੋਂ ਟ੍ਰੇਲਰ ਮੌਕੇ ਉਹਨਾਂ ਨੇ ਜਦੋਂ ਵੇਖਿਆ ਤਾਂ ਬੇਟੀ ਕਹਿ ਰਹੀ ਸੀ ਕਿ ਇੰਜ ਲੱਗਦਾ ਸੀ ਕਿ ਜਿਵੇਂ ਹੁਣੇ ਹੀ ਪਾਪਾ ਮੇਰੇ ਸਕਰੀਨ ਤੋਂ ਬਾਹਰ ਆ ਕੇ ਮੈਨੂੰ ਗਲਵੱਕੜੀ ਦੇ ਵਿੱਚ ਲੈਣਗੇ। ਤੇ ਜਦੋਂ ਇੰਨੀ ਗੱਲ ਆਖੀ ਉਸ ਬੱਚੀ ਨੇ ਤਾਂ ਜੋ ਉਸਦੇ ਆਲੇ ਦੁਆਲੇ ਉਸ ਹਾਲ ਦੇ ਵਿੱਚ ਸੀ, ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ, ਕਿਉਂਕਿ ਸਾਰੇ ਹੀ ਰਾਜਵੀਰ ਨੂੰ ਪਿਆਰ ਕਰਦੇ, ਸਾਰਿਆਂ ਨੂੰ ਵੀ ਇੰਜ ਹੀ ਮਹਿਸੂਸ ਹੋ ਰਿਹਾ ਸੀ। ਬਾਅਦ ਵਿੱਚ ਉਹ ਕਹਿ ਵੀ ਰਹੇ ਸੀ ਕਿ ਸਾਨੂੰ ਵੀ ਇੰਜ ਲੱਗਦਾ ਕਿ ਜਿਵੇਂ ਹੁਣੇ ਆ ਕੇ ਬਾਹਰ ਨਿਕਲ ਕੇ ਸਾਡੇ ਨਾਲ ਗੱਲਾਂ ਬਾਤਾਂ ਕਰੇਗਾ, ਸਾਡਾ ਹਾਲ ਚਾਲ ਪੁੱਛੇਗਾ ਤੇ ਸਾਡੇ ਨਾਲ ਬੈਠ ਕੇ ਹੀ ਇਹ ਮੂਵੀ ਵੇਖੇਗਾ। ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਇੰਜ ਨਹੀਂ ਹੋਣਾ, ਕਿਉਂਕਿ ਜੋ ਵੱਡੇ ਕਲਾਕਾਰ ਸੀਨੀਅਰ, ਉਹਨਾਂ ਸਾਰਿਆਂ ਨੂੰ ਸਮਝ ਆ ਕਿ ਜਿੱਥੇ ਰਾਜਵੀਰ ਜਵੰਦਾ ਚਲਾ ਗਿਆ, ਉੱਥੋਂ ਉਸਨੇ ਕਦੇ ਵਾਪਸ ਨਹੀਂ ਆਉਣਾ। ਇਹ ਅਜਿਹਾ ਰਾਹ ਜਿੱਥੋਂ ਇੱਕ ਵਾਰ ਇਨਸਾਨ ਚਲਾ ਜਾਂਦਾ, ਹੋਰ ਸਭ ਕਿਤੇ ਕੋਈ ਵਿਦੇਸ਼ਾਂ 'ਚ ਚਲਾ ਜਾਵੇ, ਕਿਤੇ ਕੋਈ ਦੂਰ ਦੁਰਾਡੇ ਰੋਟੀ ਕਮਾਉਣ ਲਈ ਘਰੋਂ ਚਲਾ ਜਾਵੇ, ਉਹ 2 ਸਾਲ, 4 ਸਾਲ, 10 ਸਾਲ, ਕਈ ਤਾਂ ਇੱਥੋਂ ਤੱਕ ਕਿ 20-20 ਸਾਲ ਬਾਅਦ ਵੀ ਵਾਪਸ ਆ ਗਏ। ਪਰ ਇਹ ਇੱਕ ਅਜਿਹਾ ਰਸਤਾ, ਅਜਿਹਾ ਇਕੱਲਾ ਰਸਤਾ ਜਿੱਥੇ ਗਿਆ ਇਨਸਾਨ ਅੱਜ ਤੱਕ ਵਾਪਸ ਨਹੀਂ ਆਇਆ। ਆਪਾਂ ਫਿਰ ਵੀ ਅਰਦਾਸਾਂ ਕਰਦੇ ਹੁੰਨੇ ਆ ਕਿ ਪਰਮਾਤਮਾ ਇਸ ਨੂੰ ਕਿਸੇ ਨਾ ਕਿਸੇ ਰਾਹੀਂ, ਜਿਵੇਂ ਸਿੱਧੂ ਮੂਸੇਵਾਲੇ ਦੀ ਅਰਦਾਸ, ਸਾਰੇ ਲੋਕਾਂ ਨੇ ਦਿਲੋਂ ਅਰਦਾਸ ਕੀਤੀ ਸੀ ਸਿੱਧੂ ਮੂਸੇਵਾਲੇ ਦੀ, ਉਹ ਵਾਪਸ ਆਇਆ ਆਪਣੇ ਭਰਾ ਦੇ ਰੂਪ ਵਿੱਚ, ਕਿਉਂਕਿ ਸਾਰੇ ਹੀ ਇਹ ਕਹਿ ਰਹੇ ਆ ਕਿ ਬਿਲਕੁਲ ਹੀ ਆਪਣੇ ਵੱਡੇ ਭਰਾ ਵਰਗਾ, ਉਸੇ ਤਰ੍ਹਾਂ ਸ਼ਕਲ, ਉਹਦੀ ਮਾਂ ਵੀ ਕਹਿੰਦੀ ਸੀ ਉਸੇ ਤਰ੍ਹਾਂ ਲੱਛਣ, ਜੋ ਅਸੀਂ ਵੱਡੇ ਸਿੱਧੂ ਨੂੰ ਪਾਲਿਆ ਬਿਲਕੁਲ ਹੀ ਉਸੇ ਤਰ੍ਹਾਂ, ਸਾਨੂੰ ਤਾਂ ਲੱਗਦਾ ਹੀ ਨਹੀਂ ਕਿ ਸਿੱਧੂ ਕਿਸੇ ਪਾਸੇ ਗਿਆ। ਇਸੇ ਤਰ੍ਹਾਂ ਲੋਕ ਅਰਦਾਸਾਂ ਕਰ ਸਕਦੇ ਆ ਕਿ ਸ਼ਾਇਦ ਇਹ ਵਾਪਸ ਆ ਜਾਵੇ, ਪਰ ਹੁਣ ਉਹ ਪਰਮਾਤਮਾ ਕੋਲ ਇੰਨੀ ਦੂਰ ਚਲਾ ਗਿਆ ਜਿੱਥੋਂ ਵਾਪਸ ਆਉਣਾ ਬੜਾ ਮੁਸ਼ਕਲ ਆ। ਇਸ ਲਈ ਸਾਰੇ ਉਸ ਬੱਚੀ ਨੂੰ ਸਮਝਾ ਰਹੇ ਸੀ, ਉਸ ਨੂੰ ਪਿਆਰ ਦੇ ਰਹੇ ਸੀ ਤਾਂ ਜੋ ਬੱਚੀ ਡੋਲੇ ਨਾ। ਪਰ ਫਿਰ ਵੀ ਉਹ ਬੜੀ, ਜੋ ਬੇਟੀ ਰਾਜਵੀਰ ਜਵੰਧਾ ਦੀ ਬੇਟੀ ਸੀ, ਉਹ ਬੜੀ ਹੀ ਸੀਨੀਅਰ ਤੇ ਮੈਚਿਓਰ ਸੀ। ਆਪਾਂ ਚਾਹੇ ਉਸ ਦੀ ਉਮਰ ਛੋਟੀ ਆ, ਪਰ ਆਪਾਂ ਜੇ ਉਸ ਨਾਲ ਕੋਈ ਗੱਲਾਂ ਬਾਤਾਂ ਕਰੇ, ਜਿਸ ਤਰ੍ਹਾਂ ਉਹ ਗੱਲਾਂ ਬਾਤਾਂ ਕਰਦੀ ਆ, ਇੰਜ ਲੱਗਦਾ ਜਿਵੇਂ ਉਹ ਪੂਰੀ ਮੈਚਿਓਰ ਹੋਵੇ। ਜਿਸ ਤਰ੍ਹਾਂ ਉਸਨੇ ਭੋਗ ਉੱਪਰ ਵੀ ਕਿਹਾ ਸੀ ਕਿ ਮੈਂ ਆਪਣੇ ਪਾਪਾ ਦੇ ਸੁਪਨੇ ਪੂਰੇ ਕਰਾਂਗੀ। ਫਿਰ ਪ੍ਰਮੋਸ਼ਨ ਤੇ ਜਦੋਂ ਫਿਲਮ ਦੀ ਪ੍ਰਮੋਸ਼ਨ ਕਰਨੀ ਸੀ, ਉਸ ਤੋਂ ਪਹਿਲਾਂ ਵੀ ਉਸਨੇ ਕਿਹਾ ਕਿ ਮੈਂ ਮੇਰੇ ਪਾਪਾ ਦੀ, ਮੇਰੇ ਪਿਤਾ ਦੀ ਫਿਲਮ ਜ਼ਰੂਰ ਦੇਖੋ, ਉਸ ਦਾ ਆਖਰੀ ਸੁਪਨਾ ਸੀ। ਆਪਾਂ ਜਦੋਂ ਗੱਲਾਂ ਬਾਤਾਂ ਤਾਂ ਉਸ ਸਮੇਂ ਪਤਾ ਲੱਗਦਾ ਕਿ ਬੇਟੀ ਬੜੀ ਮੈਚਿਓਰ ਆ, ਪਰ ਫਿਰ ਵੀ ਆਪਣੇ ਪਿਤਾ ਨੂੰ ਯਾਦ ਕਰਕੇ ਉਹ ਭਾਵੁਕ ਜ਼ਰੂਰ ਹੋਈ। ਕਿਤੇ ਨਾ ਕਿਤੇ ਕਮੀ ਜ਼ਰੂਰ ਮਹਿਸੂਸ ਹੁੰਦੀ ਆ ਉਸ ਨੂੰ ਆਪਣੇ ਪਿਤਾ ਦੀ। ਪਰ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬੇਟੀ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਵਧੀਆ ਹੱਸਦੀ ਖੇਡਦੀ ਰਵੇ।